ਮੈਂ ਆਪਾ ਹਸਨ ਸਾਹਬ ਦਾ ਸਰਪੰਚ ਪਿੰਡ ਜੋਗਰ ਦੇ ਬਾਬਤ ਕਾਲੇ ਇੱਕ ਬਹੁਤ ਹੀ ਪਿੰਡ ਜੋਗਰ ਵਿੱਚ ਦੁੱਖਦਾਈ ਘਟਨਾ ਵਾਪਰੀ ਹੈ ਕਿ ਇੱਕ 19 ਸਾਲ ਦਾ ਗਰੀਬ ਹਰਜਨ ਲੜਕਾ ਮੁਖਵਿੰਦਰ ਕੁਮਾਰ ਪੁੱਤਰ ਜਸਵਿੰਦਰ ਪਾਲ ਜੋਗਰਦਾਸਪੁਰ ਤੋਂ ਆਪਣੇ ਨਿੱਜੀ ਕੰਮ ਤੋਂ ਵਾਪਸ ਸ਼ਾਮ ਪਿੰਡ ਜੋਗਰ ਨੂੰ ਆ ਰਿਹਾ ਸੀ ਪਿੰਡ ਪਸਿਰਾਲ ਦੇ ਨੇੜੇ ਉਹਦਾ ਮੋਟਰਸਾਈਕਲ ਦਾ ਹਾਦਸਾ ਹੋਦੋਂ ਡਿੱਗ ਗਿਆ ਜਿਹਦੇ ਨਾਲ ਸੱਪਿਆ ਦੇ ਨਾਲ ਬਜੇ ਉਸਦੇ ਬੱਚੇ ਦੀ ਮੌਤ ਹੋ ਗਈ ਇਹ ਬਹੁਤ ਹੀ ਗਰੀਬ ਪਰਿਵਾਰ ਦਾ ਇਹ ਬੱਚਾ ਉਹਦਾ ਪਿਓ ਮਜ਼ਦੂਰੀ ਕਰਦਾ ਸੀ ਔਰ ਆਪ ਵੀ ਇਹ ਮਜ਼ਦੂਰੀ ਕਰਦਾ ਅੱਜ ਇਸ ਦਾ ਜਨਮ ਨਹੀਂ ਇਹ ਕੱਲਾ ਕੱਲਾ ਬੱਚਾ ਸੀਗਾ ਮਾਂ ਪਿਓ ਦਾ ਜੋ ਇਨਾ ਵੱਡਾ ਘਾਟਾ ਉਹਨਾਂ ਨੂੰ ਪਿਆ ਹੈ ਜੋ ਵੀ ਸੱਜਣ ਇਹ ਵੀਡੀਓ ਦੇਖੇ ਉਹ ਸਾਨੂੰ ਸਾਰਿਆਂ ਨੂੰ ਮੈਂ ਇਹ ਬੇਨਤੀ ਕਰਦਾ ਹਾਂ ਕਿ ਜੇ ਕੋਈ ਜਨੀਕ ਮਤਹ ਹੋ ਸਕਦੀ ਹੋਵੇ ਉਸ ਪਰਿਵਾਰ ਨੂੰ ਮਤ ਕੇ ਜੋ ਨੰਬਰ ਆ ਰਿਹਾ ਹੈ ਸਕਰੀਨ ਤੇ ਇਸ ਨੰਬਰ ਤੇ ਕੰਟੈਕਟ ਕੀਤਾ ਜਾਵੇ ਵਰਡ ਗੁਰਜੀਤ ਖਾਲਸਾ ਵਾਹਿਗੁਰੂ